ਇਹ ਹਾਲ ਦੇ ਵਿੱਚ ਤੇ ਪੰਦਰਾਂ ਸੋਲਾਂ ਲੋਕ ਸੀ ਤੇ ਕੋਈ ਮਸ਼ੀਨ ਚਲਾਉਂਦਾ ਹੈ, ਕੋਈ ਦੁੱਧ ਲਿਆਉਂਦੇ ਨੇ, ਕੋਈ ਕੋਈ ਚਾਹ ਲਿਆਉਂਦਾ, ਕੋਈ ਚਾਹ ਬਣਾਉਂਦਾ ਹੈ, ਕੋਈ ਬੀਬੀਆਂ ਇੱਥੇ ਲੰਗਰ ਪਕਾਉਣ ਡਈਆਂ ਸੀ। ਹਾਦਸਾ ਤੇ ਬੜਾ ਤਗੜਾ ਹੋਣਾ ਸੀ, ਜਿਹੜਾ ਮਾਂ ਗੁਰੂ ਰਾਮਦਾਸ ਨੇ ਬਚਾਤਾ ਹੈ। ਇਹ ਨੁਕਸਾਨ ਬੜਾ ਤਗੜਾ ਹੋਣਾ ਸੀ, ਜੇ ਸਾਰੇ ਸਿਲੰਡਰਾਂ ਨੂੰ ਅੱਗ ਲੱਗ ਜਾਂਦੀ ਸੀ, ਇੱਕ ਇੱਕ ਕਰਕੇ ਬਲਾਸਟ ਬੜੇ ਹੋਣੇ ਸੀ।
ਫਿਰੋਜ਼ਪੁਰ ਦੇ ਇਤਿਹਾਸਿਕ ਗੁਰਦੁਆਰਾ ਗੁਰਦੁਆਰਾ ਸ਼੍ਰੀ ਅ, ਜਾਮਨੀ ਸਾਹਿਬ ਦੇ ਵਿੱਚ ਇੱਕ ਵੱਡੀ ਜਿਹੜੀ ਘਟਨਾ ਹੈ ਉਹ ਹੁੰਦੀ ਹੈ, ਗੈਸ ਲੀਕ ਹੁੰਦੀ ਹੈ। ਲੰਗਰ ਹਾਲ ਦੇ ਵਿੱਚ ਜਿਹੜੀ ਗੈਸ ਲੀਕ ਹੁੰਦੀ ਹੈ, ਜਿਸ ਤੋਂ ਬਾਅਦ ਸੱਤ ਲੋਕ ਜਿਹੜਾ ਉਸ ਦੇ ਵਿੱਚ ਝੁਲਸ ਜਾਂਦੇ ਹਨ। ਤਾਂ ਪਹਿਲਾਂ ਤੁਹਾਨੂੰ ਮੈਂ ਤਸਵੀਰਾਂ ਦਿਖਾ ਦਿਆਂ, ਇਹ ਗੁਰਦੁਆਰਾ ਸ਼੍ਰੀ ਜਾਮਨੀ ਸਾਹਿਬ ਦਾ ਜਿਹੜਾ ਹੈ ਅ, ਲੰਗਰ ਹਾਲ ਹੈਗਾ, ਜਿੱਥੇ ਲੰਗਰ ਤਿਆਰ ਜ- ਅ, ਜਿਹੜਾ ਤਿਆਰ ਕੀਤਾ ਜਾਂਦਾ ਹੈਗਾ। ਤਾਂ ਇਹ ਇਸ ਜਗ੍ਹਾ ਦੇ ਉੱਪਰ ਜਿਹੜਾ ਹੈ ਉਹ ਲੰਗਰ ਤਿਆਰ ਕੀਤਾ ਜਾਂਦਾ ਔਰ ਉਸ ਇੱਥੇ ਜਿਹੜੇ ਸਿਲੰਡਰ ਕਾਫੀ ਅ, ਵੱਡੀ ਤਾਦਾਦ ਦੇ ਵਿੱਚ ਲਗਾਏ ਗਏ ਸਨ ਅਤੇ ਪਾਈਪਾਂ ਦੇ ਜ਼ਰੀਏ ਜਿਹੜਾ ਹੈ ਇਹ ਅ, ਇਹਨਾਂ ਦੇ ਵਿੱਚੋਂ ਜਿਹੜੀ ਹੈ ਗੈਸ ਕਿਤੇ ਲੀਕ ਹੋਈ ਹੈ, ਜਿਸ ਤੋਂ ਬਾਅਦ ਅੰਦਰ ਸਫਾਈ ਕਰ ਰਹੇ ਅ, ਜਿਹੜੇ ਸੱਤ ਅ, ਜਿਹੜੇ ਸੀਗੇ ਅੰਦਰ ਲੋਕ ਸੀਗੇ, ਉਹ ਬੁਰੀ ਤਰ੍ਹਾਂ ਇਸ ਅੱਗ ਦੇ ਨਾਲ ਝੁਲਸ ਗਏ, ਅ, ਜਿਨ੍ਹਾਂ ਦੇ ਵਿੱਚੋਂ ਜਿਹੜਾ ਹੈ ਉਹਨਾਂ ਨੂੰ ਸਿਵਲ ਹਸਪਤਾਲ ਫਿਰੋਜ਼ਪੁਰ ਦੇ ਵਿੱਚ ਜਿਹੜਾ ਹੈ ਅ, ਦਾਖਲ ਕਰਾਇਆ ਗਿਆ, ਉਹ ਜ਼ੇਰੇ ਇਲਾਜ ਹੈਗੇ ਹਨ। ਅ, ਦੱਸਿਆ ਜਾ ਰਿਹਾ ਹੈਗਾ ਕਿ ਗੈਸ ਲੀਕ ਹੋਣ ਦੇ ਕਾਰਨ ਅ, ਜਿਹੜਾ ਹੈ ਇਹ ਅ, ਹਾਦਸਾ ਵਾਪਰਿਆ। ਇੱਕੋ ਦਮ ਜਿਹੜੀ ਹੈ ਉਹ ਅੱਗ ਅ, ਜਿਹੜੀ ਹੈ ਉਹ ਲੱਗ ਜਾਂਦੀ ਹੈਗੀ ਹੈ ਔਰ ਜਿਸ ਨਾਲ ਭਿਆਨਕ ਅ, ਜਿਹੜਾ ਹੈ ਉਹ ਸੱਤ ਲੋਕ ਅ, ਜਿਹੜੇ ਝੁਲਸ ਜਾਂਦੇ ਹਨ। ਅ, ਅ, ਜਿਹੜਾ ਫਿਰ ਵੀ ਹਲੇ ਕਾਰਨ ਜਿਹੜਾ ਹੈ ਚੰਗੀ ਤਰ੍ਹਾਂ ਨਹੀਂ ਪਤਾ ਲੱਗ ਸਕਿਆ ਕਿ ਗੈਸ ਕਿੱਥੋਂ ਲੀਕ ਹੋਈ ਹੈ ਔਰ ਉਹ ਕਿ- ਕਿਹੜੇ ਕਾਰਨਾਂ ਦੇ ਕਰਕੇ ਲੀਕ ਹੋਈ। ਲੇਕਿਨ ਜਦੋਂ ਅ, ਸੇਵਾਦਾਰ ਇਸ ਲੰਗਰ ਹਾਲ ਦੇ ਵਿੱਚ ਸਫਾਈ ਕਰ ਰਹੇ ਸਨ ਤਾਂ ਉਹ ਉਹਨਾਂ ਨੂੰ ਅਚਾਨਕ ਜਿਹੜੀ ਹੈ ਇੱਕੋ ਦਮ ਭਾਂਬੜ ਮਚ ਗਿਆ ਅੱਗ ਦਾ, ਤੇ ਜਿਸ ਕਾਰਨ ਸੱਤ ਜਿਹੜੇ ਲੋਕ ਹੈ ਉਹ ਬੁਰੀ ਤਰ੍ਹਾਂ ਝੁਲਸ ਗਏ। ਅ, ਸਾਡੇ ਨਾਲ ਇੱਥੇ ਗੁਰ- ਗੁਰਦੁਆਰਾ ਸਾਹਿਬ ਦੇ ਅ, ਜਿਹੜੇ ਆ ਅ, ਪ੍ਰਬੰਧਕ ਵੀ ਮੌਜੂਦ ਹੈਗੇ ਨੇ, ਉਹਨਾਂ ਕੋਲੋਂ ਵੀ ਜਾਣਕਾਰੀ ਲੈ ਲੈਂਦੇ ਆ। ਬਾਬਾ ਜੀ, ਕੀ ਵਾਕਿਆ ਹੋਇਆ ਔਰ ਕਿੰਨੇ ਕੁ ਵਜੇ ਦੀ ਇਹ ਜਿਹੜੀ ਅ, ਘਟਨਾ ਹੈਗੀ ਹੈ ਜੀ?
ਇਹ ਜੀ ਬਾਰਾਂ ਕੁ ਵਜੇ ਦੀ ਘਟਨਾ ਹੈ। ਇਹਦੇ 'ਚ ਜਿਹੜਾ ਇਹ ਬ- ਗੈਸ ਲੀਕ ਹੋਈ ਏ, ਇਹਦੇ ਗੈਸ ਤੇ ਸਿਲੰਡਰ ਖਾਲੀ ਕਰਨ ਡਏ ਸੀ, ਇੱਧਰ ਅੱਗ ਮੱਚਣ ਡਈ ਸੀ। ਇਹ ਇੱਕੇ ਵਾਰੀ ਪ- ਪਟਾਕਾ ਪਿਆ ਹੈ ਤੇ ਗੈਸ ਜਿਹੜਾ ਇਹ ਪਟਾਕਾ ਮਾਰਨ ਕਰਕੇ ਇਹ ਜਿਹੜਾ ਸੱਤ ਝੁਲਸ ਗਏ ਨੇ। ਇੱਕ ਨੂੰ ਸ- ਕ- ਰੈਫਰ ਸੀ ਐਮ ਡੀ ਚ ਰੈਫਰ ਕਰਤਾ ਹੈ, ਦੂਜੇ ਸਿਵਲ ਹਸਪਤਾਲ 'ਚ ਪਏ ਨੇ ਸੱਤ ਮਰੀਜ਼ ਜੀ।
ਇਹ ਲਗਾਤਾਰ ਇੱਥੇ ਜਿੱਦਾਂ ਲੰਗਰ ਚੱਲਦਾ ਰਹਿੰਦਾ ਹੈਗਾ, ਤਾਂ ਉਸ ਵੇਲੇ ਜਿਹੜੇ ਅੰਦਰ ਸੇਵਾਦਾਰ ਸੇਵਾ ਕਰ ਰਹੇ ਸਨ, ਉਹ ਕਿਸ ਚੀਜ਼ ਦੀ ਸੇਵਾ ਜਿਹੜੀ ਚੱਲਦੀ ਪਈ ਸੀਗੀ ਔਰ ਅ, ਪੂਰਾ ਜਿਵੇਂ ਅ, ਜਿਹੜੇ ਕਿੰਨੇ ਲੋਕ ਟੋਟਲ ਇਸ ਹਾਲ ਦੇ ਵਿੱਚ ਮੌਜੂਦ ਹੈਗੇ ਸੀਗੇ?
ਇਹ ਹਾਲ ਦੇ ਵਿੱਚ ਤੇ ਪੰਦਰਾਂ ਸੋਲਾਂ ਲੋਕ ਸੀ ਤੇ ਕੋਈ ਮਸ਼ੀਨ ਚਲਾਉਂਦਾ ਹੈ, ਕੋਈ ਦੁੱਧ ਲਿਆਉਂਦੇ ਨੇ, ਕੋਈ ਕੋਈ ਚਾਹ ਲਿਆਉਂਦਾ, ਕੋਈ ਚਾਹ ਬਣਾਉਂਦਾ ਹੈ, ਕੋਈ ਬੀਬੀਆਂ ਇੱਥੇ ਲੰਗਰ ਪਕਾਉਣ ਡਈਆਂ ਸੀ। ਹਾਦਸਾ ਤੇ ਬੜਾ ਤਗੜਾ ਹੋਣਾ ਸੀ, ਜਿਹੜਾ ਮਾਂ ਗੁਰੂ ਰਾਮਦਾਸ ਨੇ ਬਚਾਤਾ ਹੈ। ਇਹ ਨੁਕਸਾਨ ਬੜਾ ਤਗੜਾ ਹੋਣਾ ਸੀ, ਜੇ ਸਾਰੇ ਸਿਲੰਡਰਾਂ ਨੂੰ ਅੱਗ ਲੱਗ ਜਾਂਦੀ ਸੀ, ਇੱਕ ਇੱਕ ਕਰਕੇ ਬਲਾਸਟ ਬੜੇ ਹੋਣੇ ਸੀ, ਜਿਨ੍ਹਾਂ ਦੇ ਵਿੱਚੋਂ ਇਹ ਗੁਰੂ ਰਾਮਦਾਸ ਨੇ ਬੜੀ ਕਿਰਪਾ ਕੀਤੀ ਹੈ ਤੇ ਬੜੀ ਮਿਹਰ ਕੀਤੀ ਹੈ।
ਤੇ ਹੁਣ ਜਿਹੜੇ ਅ, ਜਿਹੜੇ ਝੁਲਸੇ ਹੈਗੇ ਅੱਗ ਦੇ ਵਿੱਚ, ਉਹਨਾਂ ਦਾ ਇਲਾਜ ਜਾਂ ਉਹਨਾਂ ਦਾ ਪਤਾ ਲੱਗ ਸਕਿਆ ਕਿ ਉਹ ਉਹ ਲੋਕ ਕਿੱਥੋਂ ਦੇ, ਇਸੇ ਪਿੰਡ ਦੇ ਸਨ ਸੇਵਾ ਕਰਨ ਵਾਲੇ ਜਾਂ ਕਿਤੋਂ ਹੋਰ ਆਏ ਹੋਏ ਸਨ?
ਉਹ ਜੀ ਇਸ ਤਰ੍ਹਾਂ ਹੈ, ਜਿਹੜਾ ਮਰਜ਼ੀ ਸੇਵਾ ਦੇ ਗੁਰੂਘਰ 'ਚ ਜਿਹੜਾ ਮਰਜ਼ੀ ਕਰ ਸਕਦਾ ਹੈ। ਉਹ ਜੋ ਮੁੰਡੇ ਸਕੂਲ ਦੇ ਸੀ ਜਾਂ ਪਾਸਿਓਂ ਆਏ ਸੀ, ਇਹ ਸਾਨੂੰ ਨਹੀਂ ਸੀ ਪਤਾ। ਉਹ ਸੇਵਾ ਨਾਲ ਕਰਾਉਂਦੇ ਸੀ। ਜਦੋਂ ਬਲਾਸਟ ਹੋਇਆ ਉਦੋਂ ਸਾਨੂੰ ਪਤਾ ਲੱਗਾ ਛੇ ਸੱਤ ਮੁੰਡੇ ਸੀ। ਇੱਕ ਨੇ ਤਾਂ ਤਲਾਅ ਦੇ ਵਿੱਚ ਜਾ ਕੇ ਛਾਲ ਮਾਰਤੀ ਹੈ ਜੀ। ਦੂਜੇ ਤਿੰਨ ਚਾਰ ਮੁੰਡਿਆਂ ਨੂੰ ਅਸੀਂ ਭੱਜ ਕੇ ਕਾਰਾਂ 'ਤੇ ਜਾ ਕੇ ਸਿਵਲ ਹਸਪਤਾਲ ਦਾਖਲ ਕਰਾਇਆ ਜੀ। ਇੱਕ ਨੂੰ ਸੀ ਐਮ ਡੀ 'ਚ ਸ਼ਿਫਟ ਕਰਤਾ ਜੀ।
ਇਹ ਸੇਵਾਦਾਰ ਸੀ ਜਾਂ ਸਕੂਲੀ ਬੱਚੇ ਸੀਗੇ? ਇਹ ਕੌਣ ਸੀਗੇ ਜਿਹੜੇ ਤੇ ਪੱਕੇ ਸੇਵਾਦਾਰ ਸੀ ਜਾਂ ਜਿਵੇਂ ਕਦੀ ਕਦਾਈ ਸੇਵਾ ਕਰਨ?
ਨਹੀਂ ਜੀ, ਇਹ ਪੱਕੇ ਸੇਵਾਦਾਰ ਨਹੀਂ ਸੀ ਜੀ, ਇਹ ਬਾਹਰ ਦੇ ਮੁੰਡੇ ਸੀ। ਇਹ ਬ- ਸੇਵਾ ਕਰਨ ਆ ਜਾਂਦੇ ਨੇ, ਕਦੀ ਐਤਵਾਰ ਆ ਜਾਂਦੇ ਨੇ, ਜਿਵੇਂ ਕਿਸੇ ਨੂੰ ਕੋਈ- ਕੋਈ ਸ਼ਨੀਚਰਵਾਰ ਆ ਜਾਂਦਾ, ਕੋਈ ਐਤਵਾਰ ਆ ਜਾਂਦਾ, ਕੋਈ ਜਿਵੇਂ ਉਹਨਾਂ ਨੂੰ ਟਾਈਮ ਲੱਗਦਾ ਉਵੇਂ ਆ ਜਾਂਦੇ ਆ ਜੀ।
ਤਾਂ ਇਹ ਸਾਰੇ ਦੇ ਸਾਰੇ ਜਿਹੜੇ ਸਕੂਲੀ ਬੱਚੇ ਸੀਗੇ ਜੀ ਇਹ?
ਇਹ ਨਹੀਂ ਜੀ, ਇਹ ਦੋ ਤਿੰਨ ਸਕੂਲੀ ਸੀ, ਬਾਕੀ ਮ- ਪਿੰਡਾਂ ਦੇ ਬੱਚੇ ਸੀ ਜੀ। ਹਾਂਜੀ।
ਬਿਲਕੁਲ, ਇੱਕ ਵੱਡੀ ਜਿਹੜੀ ਘਟਨਾ ਹੈ ਉਹ ਹੋਰ ਇਸ ਤੋਂ ਵੱਡੀ ਹੋ ਸਕਦੀ ਸੀਗੀ ਕਿ ਜਿਸ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ ਹੈਗਾ ਕਿ ਅੰਦਰ ਜਿਹੜੇ ਆ ਕਾਫੀ ਜ਼ਿਆਦਾ ਜਿਹੜੇ ਆ ਉਹ ਸਿਲੰਡਰ ਹੁੰਦੇ ਹੈਗੇ ਆ, ਲੇਕਿਨ ਜਿਹੜਾ ਅ, ਧਮਾਕਾ ਹੁੰਦਾ ਹੈ ਤਾਂ ਉਸ ਵੇਲੇ ਸਿਰਫ ਅ, ਜਿਹੜਾ ਹੈ ਅੰਦਰ ਸੱਤ ਜਿਹੜੇ ਸੇਵਾਦਾਰ ਸਫਾਈ ਅ, ਇਸ ਜਗ੍ਹਾ ਦੀ ਕਰ ਰਹੇ ਸਨ, ਤਾਂ ਵੱਡਾ ਬਲਾਸਟ ਹੋਣ ਤੋਂ ਬਾਅਦ ਉਹਨਾਂ ਸੱਤਾਂ ਨੂੰ ਜਿਹੜਾ ਹੈ ਅ, ਜਿਹੜਾ ਹੈ ਮੈਡੀਕਲ ਦੇ ਲਈ ਭੇਜ ਦਿੱਤਾ ਗਿਆ। ਔਰ ਅ, ਇਹ ਵੀ ਦੱਸਣਾ ਬਣਦਾ ਹੈਗਾ ਕਿ ਅ, ਫਿਰ ਵੀ ਬੜੀ ਅ, ਜਿਹੜਾ ਬਚਾਅ ਰਿਹਾ, ਕਿਉਂਕਿ ਅੰਦਰ ਜਿਹੜੇ ਸਿਲੰਡਰ ਸੀਗੇ ਉਹ ਕਾਫੀ ਅ, ਤਾਦਾਦ ਦੇ ਵਿੱਚ ਪਏ ਹੋਏ ਸਨ, ਕਿਉਂਕਿ ਜੇ ਕਿਤੇ ਉਹਨਾਂ ਨੂੰ ਅੱਗ ਲੱਗ ਜਾਂਦੀ ਤਾਂ ਅ, ਸ਼ਾਇਦ ਇਸ ਅੱਗ ਨੂੰ ਸੰਭਾਲ ਪਾਣਾ ਬੜਾ ਹੀ ਜਿਹੜਾ ਮੁਸ਼ਕਿਲ ਹੁੰਦਾ।